ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਡਿਜ਼ਾਈਨ ਆ ਜਿਹੜੇ ਸ਼ੇਅਰ ਕਰਾਂਗੇ। ਸੋ ਜਿਵੇਂ ਜਿਵੇਂ ਵੀ ਸਾਡੇ ਕੋਲੇ ਜੀ ਆਰਡਰ ਬਣ ਰਹੇ ਹੈਗੇ ਆ, ਕਿਉਂਕਿ ਜ਼ਿਆਦਾਤਰ ਆਪਣੇ ਕੋਲੇ ਬਾਹਰ ਦਾ ਕੰਮ ਹੈਗਾ, ਸੋ ਉਹਦੇ ਅਕੋਰਡਿੰਗ ਆਪਣੇ ਕੋਲੇ ਹੈਵੀ ਸੂਟਸ ਜ਼ਿਆਦਾ ਬਣਦੇ ਆ। ਸੋ ਜਿਵੇਂ ਜਿਵੇਂ ਵੀ ਆਪਣੇ ਕੋਲੇ ਸੂਟਸ ਬਣ ਰਹੇ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਸੋ ਆਰਡਰ ਪ੍ਰੋਸੀਜਰ ਸੇਮ ਹੈ ਜੀ। ਤੁਸੀਂ ਜਿਵੇਂ ਇਹ ਜਿਹੜੇ ਸੂਟਸ ਹੈਗੇ ਆ, ਇਹਨਾਂ ਦਾ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਕੇ ਕਿਸ ਫੈਬਰਿਕ ਤੇ ਬਣਾਉਣਾ ਚਾਹੁੰਦੇ ਹੋ ਉਹ ਪੁੱਛ ਸਕਦੇ ਹੋ। Then ਕਿਹੜਾ ਦੁਪੱਟਾ ਹੈਗਾ, with stitching, without stitching, order the procedure ਆਪਣਾ ਸੇਮ ਹੈਗਾ। ਸੋ ਤੁਸੀਂ ਸਾਨੂੰ ਆਰਡਰ ਆ ਜਿਹੜਾ ਕਰ ਸਕਦੇ ਹੋ। ਸੋ ਜਿਵੇਂ ਕਿ ਆਪਾਂ ਜਿਹੜਾ ਇਹ ਸਟਿਚਿੰਗ ਕਿਸ ਤਰ੍ਹਾਂ ਕੀਤੀ ਹੋਈ ਹੈ ਸੂਟਸ ਦੀ, ਕਿਉਂਕਿ ਡਿਜ਼ਾਈਨ ਜਿਹੜਾ ਹੈਗਾ ਜਾਂ ਕਲਰ ਸਭ ਤੋਂ ਬਾਅਦ ਜਿਹੜਾ ਸਟਿਚਿੰਗ 'ਤੇ ਡਿਪੈਂਡ ਕਰਦਾ ਕਿ ਤੁਸੀਂ ਸਟਿਚਿੰਗ ਕਿਵੇਂ ਕਰਦੇ ਹੋ, ਔਰ ਸਟਿਚਿੰਗ ਤੋਂ ਬਾਅਦ ਹੀ ਜਿਹੜਾ ਇਹਦੀ ਅਸਲੀ ਗ੍ਰੇਸ ਆਉਂਦੀ ਹੈਗੀ ਹੈ। ਸੋ ਆਪਾਂ ਜਿਹੜੇ ਇਹ ਸਟਿਚਿੰਗ ਸੂਟਸ ਆ ਤੁਹਾਨੂੰ ਦਿਖਾ ਰਹੇ ਹਾਂ। ਸੋ ਇਹ ਦੇਖ ਸਕਦੇ ਹੋ ਤੁਸੀਂ ਜੀ, ਬਰਾਊਨ ਕਲਰ ਹੈਗਾ ਇਹ। ਸੋ ਇਹਦੇ ਉੱਪਰ ਜਿਵੇਂ ਇਸ ਤਰ੍ਹਾਂ ਸੈਂਟਰ ਪੈਨਲ ਜਾਂਦਾ ਹੈਗਾ ਜੀ, ਵਿੱਚ ਇਹ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ। ਸੋ ਉੱਪਰ ਆਪਾਂ ਗਲੇ ਤੇ ਫਿਨਿਸ਼ਿੰਗ ਕੀਤੀ ਹੋਈ ਹੈ, ਇਸ ਤਰ੍ਹਾਂ ਇਹਦਾ ਬਾਜੂ ਦਾ ਡਿਜ਼ਾਈਨ ਹੈਗਾ। ਔਰ ਇਹਦੇ ਜਿਹੜਾ ਜਿਵੇਂ ਸਟ੍ਰੇਟ ਸਲਵਾਰ ਹੈ ਬਣੀ ਹੋਈ ਹੈ ਜੀ, ਇਹਦੇ ਬਾਟਮ ਤੇ ਇਸ ਤਰ੍ਹਾਂ ਦਾ ਵਰਕ ਹੈ। ਸੋ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਜੀ ਉਹ ਕੰਟਰਾਸਟ ਹੈ। ਸੋ ਸੇਮ ਜਿਵੇਂ ਬਰਾਊਨ ਔਰ ਆਫ ਵਾਈਟ ਦਾ ਆਪਾਂ ਕੰਬੀਨੇਸ਼ਨ ਦਿੱਤਾ ਹੋਇਆ। ਸੋ ਆਹ ਜਿਹੜਾ ਇਹਦੇ ਨਾਲ ਹੈਵੀ ਆਰੀ ਵਰਕ ਦਾ ਦੁਪੱਟਾ ਹੈਗਾ, ਆਰੀ ਵਰਕ, ਮਸ਼ੀਨ ਵਰਕ, ਬਾਦਲਾ, ਗੋਟਾ। ਸੋ ਸਾਡੇ ਕੋਲੇ ਜਿਹੜੇ ਸਾਰੇ ਵਰਕ ਦਾ ਸਾਰਾ ਕੰਬੀਨੇਸ਼ਨ ਹੁੰਦਾ, ਉਹਦੇ ਵਿੱਚ ਹਰ ਇੱਕ ਤਰ੍ਹਾਂ ਦਾ ਵਰਕ ਜਿਹੜਾ ਤੁਹਾਨੂੰ ਦਿਖੂਗਾ। ਸੋ ਇਹਦੇ ਵਿੱਚ ਆਰੀ, ਥਰੈਡ, ਮਸ਼ੀਨ, ਤਿੱਲੇ ਦਾ ਸਾਰਾ ਅਸੀਂ ਇਨਕਲੂਡ ਕੀਤਾ ਹੋਇਆ। ਸੋ ਉਹਦੇ ਨਾਲ ਇੱਕ ਡਿਫਰੈਂਟ ਸਪੈਸ਼ਲ ਜਿਹੇ ਸੂਟ ਬਣ ਜਾਂਦੇ ਆ। ਸੋ ਇਸ ਤਰ੍ਹਾਂ ਇਹਦਾ ਸੈਂਟਰ ਪੈਨਲ ਹੈ ਜੀ, ਕਿਉਂਕਿ ਕਾਫੀ ਸਾਰੇ ਜਿਹੜੇ ਨਵੇਂ ਆਪਣੇ ਵੀਵਰਸ ਜੁੜ ਰਹੇ ਹੈਗੇ ਆ, ਸੋ ਉਹਨਾਂ ਲਈ ਆਪਾਂ ਇਹ ਤੁਹਾਨੂੰ ਦੁਬਾਰਾ ਡਿਜ਼ਾਈਨ ਦਿਖਾਉਣੇ ਆ। ਦੋਨੇ ਪੱਲੇ ਇਸ ਤਰ੍ਹਾਂ ਹੈਗੇ ਆ ਜੀ, ਇਹ ਸੈਂਟਰ ਪੈਨਲ ਹੈਗਾ। ਸੋ ਬਹੁਤ ਹੀ ਡਿਫਰੈਂਟ ਜਿਹਾ ਯੂਨੀਕ ਜਿਹਾ ਕੰਸੈਪਟ ਆ। ਇਹਦੇ ਵਿੱਚ ਜਿਵੇਂ ਆਪਾਂ ਆਫ ਵਾਈਟ ਟੱਚ ਦਿੱਤਾ ਹੋਇਆ, ਇਹਦੇ ਵਿੱਚ ਆਪਾਂ ਕਾਪਰ ਜਿਹਾ ਟੱਚ ਦਿੱਤਾ ਹੋਇਆ। ਸੋ ਇਹਦੇ ਨਾਲ ਬਹੁਤ ਹੀ ਪਿਆਰੀ ਜਿਹੀ ਲੁੱਕ ਆਉਂਦੀ ਹੈ। ਸੋ ਇਸ ਤਰ੍ਹਾਂ ਸੋ ਇਹਦਾ ਕੰਬੀਨੇਸ਼ਨ ਹੈ ਆਫ ਵਾਈਟ ਦੁਪੱਟੇ ਨਾਲ। ਸੋ ਇਹ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਔਰ ਨੈਕਸਟ ਸੂਟ ਵੀ ਹੈਗਾ ਜੀ ਹੈਂਡ ਵਰਕ ਦਾ।
ਸੋ ਇਹ ਦੇਖੋ ਜੀ, ਆਪਾਂ ਇਸ ਤਰ੍ਹਾਂ ਇਹ ਜਿਹੜਾ ਵਿੱਚ ਵਰਕ ਕੀਤਾ ਹੋਇਆ, ਇਸ ਤਰ੍ਹਾਂ ਇਹਦਾ ਜਿਹੜਾ ਬਾਜੂ ਤੇ ਵਰਕ ਹੈ। ਇਹਦਾ ਜਿਹੜਾ ਵਰਕ ਹੈਗਾ ਜੀ, ਇਹ ਬਿਲਕੁਲ ਹਲਕਾ ਵਰਕ ਹੈ ਸ਼ਰਟ ਦਾ, ਇਸੇ ਤਰ੍ਹਾਂ ਹੀ ਦਿੱਤਾ ਹੋਇਆ। ਇਹਦੇ ਨਾਲ ਜਿਵੇਂ ਆਪਾਂ ਥੋੜ੍ਹੇ ਕਲਰਫੁਲ ਚੰਪਾ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਸੋ ਸਟਿਚਿੰਗ ਦੇ ਵਿੱਚ ਇਹਨੂੰ ਵਧੀਆ ਆਪਾਂ ਕੀਤਾ ਹੋਇਆ। ਔਰ ਇਹਦੇ ਨਾਲ ਜਿਹੜਾ ਹੈਵੀ ਦੁਪੱਟਾ ਹੈ ਜੀ, ਇਹਦੇ ਨਾਲ ਬਾਟਮ ਤੇ ਵੀ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਜਿਹੜਾ ਅਸੀਂ ਸਿੱਪੀ ਦਿੱਤੀ ਹੋਈ ਹੈ ਜੀ। ਸੋ ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਆਪਾਂ ਸਿੱਪੀ ਦਾ ਕੰਸੈਪਟ ਦਿੱਤਾ ਹੋਇਆ। ਸੋ ਇਹਦਾ ਜਿਹੜਾ ਦੁਪੱਟਾ ਹੈ ਜੀ, ਤੁਸੀਂ ਦੇਖ ਸਕਦੇ ਹੋ ਕਾਫੀ ਹੈਵੀ ਦੁਪੱਟਾ ਹੈ ਔਰ ਬਹੁਤ ਹੀ ਡਿਫਰੈਂਟ ਜਿਹਾ ਵਰਕ ਹੈ ਜੀ। ਇਸ ਤਰ੍ਹਾਂ ਸਾਈਡਸ ਤੇ ਹੈ ਜਿਹੜੀ ਇਹਦੇ ਡਿਜ਼ਾਈਨ ਬਣਿਆ ਹੋਇਆ ਔਰ ਸੈਂਟਰ ਦੇ ਵਿੱਚ ਫੁੱਲ ਹੈਵੀ ਜਿਹੜਾ ਅੱਗੇ ਤੱਕ ਇਸੇ ਤਰ੍ਹਾਂ ਵਰਕ ਜਾਂਦਾ ਹੈ ਜੀ, ਇਸ ਤਰ੍ਹਾਂ। ਸੋ ਇਹ ਬਹੁਤ ਹੀ ਪਿਆਰਾ ਜਿਹਾ ਇਹ ਵੀ ਸੂਟ ਹੈ, ਇਹਨੂੰ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਕਰ ਸਕਦੇ ਹੋ। ਸੋ ਇੱਕ ਬਹੁਤ ਹੀ ਡਿਫਰੈਂਟ ਜਿਹਾ ਇਹ ਸੂਟ ਹੈ। ਸੋ ਹੈਵੀ ਦੁਪੱਟੇ ਨਾਲ ਆਪਾਂ ਜਿਹੜਾ ਸੂਟ ਦਾ ਹੈਗਾ ਉਹ ਇਸੇ ਤਰ੍ਹਾਂ ਹੀ ਰੱਖਦੇ ਹਾਂ ਕਿ ਉਹਨੂੰ ਥੋੜ੍ਹਾ ਜਿਹਾ ਲਾਈਟ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਸੋ ਇਹ ਇਸ ਤਰ੍ਹਾਂ ਦਾ ਸੂਟ ਹੈਗਾ ਜੀ। ਔਰ ਨੈਕਸਟ ਹੈਗਾ ਜੀ ਆਪਣੇ ਕੋਲੇ ਜਿਵੇਂ ਕਿ ਬਹੁਤ ਹੀ ਪਿਆਰਾ ਪੀਚ ਸ਼ੇਡ ਹੈ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਫਲਾਰ ਪਾਏ ਹੋਏ ਆ। ਸੋ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਮਸ਼ੀਨ ਵਿਦ ਹੈਂਡ ਐਮਬਰਾਇਡਰੀ ਕੀਤੀ ਹੋਈ ਹੈ। ਸੋ ਇਹਦਾ ਜਿਹੜਾ ਕਲਰ ਹੈਗਾ, ਜਿਵੇਂ ਤੁਸੀਂ ਐਗਜ਼ੈਕਟ ਹੁਣ ਸ਼ੇਡ ਦੇਖ ਰਹੇ ਹੋ, ਸੋ ਸੇਮ ਸ਼ੇਡ ਹੈ। ਅਗਰ ਇਹਨੂੰ ਥੋੜ੍ਹਾ ਜਿਹਾ ਨੇੜੇ ਕਰਦੇ ਹਾਂ ਤਾਂ ਕਲਰ ਚੇਂਜ ਹੋ ਜਾਂਦਾ। ਸੋ ਇਹਦੇ ਨਾਲ ਆਪਾਂ ਪੌਂਚੇ ਤੇ ਬੜਾ ਹੀ ਡਿਫਰੈਂਟ ਜਿਹਾ ਸਟਾਈਲ ਕੀਤਾ ਹੋਇਆ ਔਰ ਇਹਦਾ ਵੀ ਦੁਪੱਟਾ ਹੈ ਜਿਹੜਾ ਫੁੱਲ ਹੈਵੀ ਦੁਪੱਟਾ ਹੈ ਜੀ, ਸਾਰੇ ਸਿੱਪੀ ਦਾ ਜਾਲ ਹੈ। ਇਸ ਤਰ੍ਹਾਂ ਤਿੰਨ ਫਲਾਰ ਹੈ ਜੀ ਇਹਦੇ ਵਿੱਚ, ਸਾਈਡਸ ਤੇ ਵਿੱਚ ਸਾਰੇ ਜਾਲ ਹੈ ਔਰ ਦੂਸਰੀ ਸਾਈਡ ਵੀ ਇਹਦੇ ਇਸ ਤਰ੍ਹਾਂ ਤਿੰਨ ਫਲਾਰ ਹੈ ਔਰ ਸਾਈਡਸ ਤੇ ਇਸ ਤਰ੍ਹਾਂ ਕੱਟ ਵਰਕ ਹੈ ਜੀ ਸਾਰਾ। ਸੋ ਬਹੁਤ ਹੀ ਪਿਆਰਾ ਗੋਲਡਨ ਪੀਚ ਦਾ ਕੰਟਰਾਸਟ ਹੈਗਾ। ਸੋ ਬਹੁਤ ਹੀ ਪਿਆਰੇ ਵਿੱਚ ਆਪਾਂ ਥ੍ਰੈਡ ਐਮਬਰਾਇਡਰੀ ਲਾਈ ਹੋਈ ਹੈ ਜੋ ਕਿ ਬਹੁਤ ਹੀ ਜ਼ਿਆਦਾ ਜੱਚ ਰਹੀ ਹੈ। ਸੋ ਇੱਕ ਬਹੁਤ ਹੀ ਡਿਫਰੈਂਟ ਜਿਹਾ ਸੂਟ ਹੈ, machine embroidery plus hand embroidery ਦਾ। ਸੋ ਨੈਕਸਟ ਹੈਗਾ ਜੀ ਆਰੀ ਵਰਕ ਦਾ ਸੂਟ।
ਸੋ ਬਰਾਊਨ ਸ਼ੇਡ ਦੇ ਵਿੱਚ ਹੈ, ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਆ। ਇਸ ਤਰ੍ਹਾਂ ਆਰੀ ਵਰਕ ਕੀਤਾ ਹੋਇਆ, ਉੱਪਰ ਤੱਕ ਲਾਈਨਸ ਜਾਂਦੀਆਂ ਜੀ। ਇਸੇ ਤਰ੍ਹਾਂ ਇਹਦੇ ਬਾਜੂ ਹੈਵੀ ਹੈ, ਇਸ ਤਰ੍ਹਾਂ ਇਹਦੇ ਬਾਜੂ ਹੈਵੀ ਹੈ ਜੀ। ਔਰ ਇਹਦੇ ਵੀ ਆਪਾਂ ਪੌਂਚੇ ਦੇ ਉੱਪਰ ਇਸ ਤਰ੍ਹਾਂ ਵਰਕ ਕੀਤਾ ਹੋਇਆ। ਔਰ ਇਹਦਾ ਵੀ ਦੁਪੱਟਾ ਜਿਹੜਾ ਬਹੁਤ ਡਿਫਰੈਂਟ ਹੈ, ਬਹੁਤ ਹੈਵੀ ਦੁਪੱਟਾ ਹੈ ਜੀ। Four side heavy cut work ਹੈ, ਸੈਂਟਰ ਪੈਨਲ ਬਣਿਆ ਹੋਇਆ, ਵਿੱਚ ਇਸ ਤਰ੍ਹਾਂ ਗੋਟੇ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ, ਵਿੱਚ ਸਾਈਡਸ ਤੇ ਲਾਈਨਸ ਬਣੀਆਂ ਹੋਈਆਂ ਇਸ ਤਰ੍ਹਾਂ। ਸੋ ਸਾਰੇ ਸੈਂਟਰ ਪੈਨਲ ਦੇ ਵਿੱਚ ਵੀ ਲਾਈਨਸ ਹੈ ਔਰ ਫੋਰ ਸਾਈਡ ਵੀ ਜਿਹੜਾ ਕੰਮ ਕੀਤਾ ਹੋਇਆ ਬਹੁਤ ਹੀ ਜ਼ਿਆਦਾ ਹੈਵੀ ਹੈ। ਇਸ ਤਰ੍ਹਾਂ ਇਹਦੇ ਬੈਕ ਤੇ ਵੀ ਇਸ ਤਰ੍ਹਾਂ ਦਾ ਕੰਮ ਕੀਤਾ ਹੋਇਆ। ਸੋ ਇਹ ਵੀ ਬਹੁਤ ਹੀ ਡਿਫਰੈਂਟ ਜਿਹਾ ਸਟਾਈਲ ਸੀਗਾ ਜੀ। ਸੋ ਇਹ ਸੀਗੇ ਜੀ ਆਪਣੇ ਕੋਲੇ ਹੈਵੀ ਹੈਵੀ ਸੂਟਸ। ਸੋ ਅਗਰ ਤੁਸੀਂ ਇਹਨਾਂ ਦੀ ਆਰਡਰ ਕਰਨੀ ਆ ਤਾਂ ਤੁਹਾਡੇ ਕੋਲੇ ਆਰਡਰ ਪ੍ਰੋਸੀਜਰ ਹੈ ਜਿਹੜਾ ਸੇਮ ਹੈਗਾ। ਸੋ ਆਪਣੇ WhatsApp number ਤੇ ਕਰ ਸਕਦੇ ਹੋ ਸੋਹਣੇ ਸੋਹਣੇ ਸੂਟ ਲੈਣ ਲਈ। ਆਪਾਂ ਤੁਹਾਡੇ ਨਾਲ ਅੱਗੇ ਵੀ ਇਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ ਜੀ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.